ਜਦੋਂ ਲੱਗਦਾ ਜੀ ਸਭ ਖਤਮ ਹੋ ਰਿਹਾ, ਬੰਦੇ ਦੀ ਆਪਣੀ ਪਲੈਨਿਂਗ ਜਦੋਂ ਫੇਲ ਹੋ ਜਾਂਦੀ ਨਾ, ਮੈਂ ਕਹਿੰਦਾ ਬੰਦਾ ਕੁਛ ਨਾ ਕਰੇ, ਬਹਿ ਜੇ ਆਪਣੇ ਮਾਲਕ ਤੇ ਆਸ ਰੱਖ ਕੇ। ਫਿਰ ਜਦੋਂ ਉਹਦੀ ਪਲੈਨਿਂਗ ਚੱਲਦੀ ਨਾ, ਬੰਦਾ ਆਪਣੇ ਆਪ ਨੂੰ ਇਹ ਸਮਝਾ ਲੈਂਦਾ ਕਿ ਮੈਂ ਹੁਣ ਜ਼ਿਆਦਾ ਸੋਚਣਾ ਹੀ ਨਹੀਂ, ਮੇਰਾ ਮਾਲਕ, ਮੇਰਾ ਗੁਰੂ ਮੇਰੇ ਲਈ ਜੋ ਕਰੇਗਾ, ਮੇਰੇ ਲਈ ਸਭ ਤੋਂ ਵਧੀਆ ਹੀ ਉਹੀ ਹੈ। ਤਾਂ ਯਕੀਨ ਮੰਨਿਓ, ਕੋਈ ਫਰਕ ਨਹੀਂ ਪੈਂਦਾ ਜਿੰਨੀ ਵਾਰ ਮਰਜ਼ੀ ਫੇਲ ਹੋਏ ਹੋਵੋ, ਭਾਵੇਂ ਸਾਰੇ ਕੰਮ ਰੁਕੇ ਪਏ ਹੋਣ, ਪਰਮਾਤਮਾ ਨੇ ਜੇ ਚਾਹਿਆ ਨਾ ਤਾਂ ਸਾਰੇ ਕੰਮ ਇੱਕ ਘੜੀ ਦੇ ਅੰਦਰ ਹੀ ਬਣਾ ਦੇਣੇ ਜੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਅੰਦਰੋਂ, ਹਰ ਪਾਸੇ ਤੁਸੀਂ ਸੋਚ ਕੇ ਬਹਿ ਜਾਣਾ ਕਿ ਸਭ ਕੁਝ ਬੰਦ ਹੋ ਗਿਆ, ਪਰ ਮਾਲਕ ਨੇ ਕਹਿਣਾ ਕਿ ਪੁੱਤਰਾ, ਤੂੰ ਮੇਰੇ ਤੇ ਇੰਨਾ ਵਿਸ਼ਵਾਸ ਰੱਖਿਆ, ਮੈਂ ਤੈਨੂੰ ਕਦੇ ਵੀ ਡਿੱਗਣ ਨਹੀਂ ਦੇਵਾਂਗਾ। ਉਹਨੇ ਸਾਰੇ ਦਰਵਾਜ਼ੇ ਖੋਲ੍ਹ ਦੇਣੇ ਜੇ ਫਿਰ ਸੁੱਖਾਂ ਦੇ। ਤੇ ਮੈਂ ਕਹਿੰਦਾ ਫਿਰ ਬੰਦੇ ਦੀ ਜ਼ਿੰਦਗੀ ਐਸੀ ਬਦਲਦਾ ਨਾ ਮਾਲਕ, ਬੰਦਾ ਵੀ ਆਪ ਬਹਿ ਕੇ ਹੈਰਾਨ ਹੋ ਜਾਂਦਾ ਕਿ ਮੇਰੇ ਸੋਚਿਆ ਤਾਂ ਕੁਛ ਨਹੀਂ ਹੋਇਆ, ਪਰ ਜਦੋਂ ਮੇਰੇ ਗੁਰੂ ਨੇ ਸੋਚਿਆ ਮੇਰੇ ਲਈ ਤਾਂ ਉਹਨੇ ਸਭ ਕੁਝ ਹੀ ਕਰਕੇ ਦਿਖਾ ਦਿੱਤਾ। ਫਰਕ ਨਹੀਂ ਜੇ ਪੈਂਦਾ ਮੁਕੱਦਰਾਂ 'ਚ ਕੀ ਲਿਖਿਆ, ਕਿਸਮਤ 'ਚ ਕੀ ਲਿਖਿਆ। ਇਹ ਦੁਨੀਆ ਕਹਿੰਦੀ ਹੋਏਗੀ ਕਿ ਤੇਰੀ ਕਿਸਮਤ 'ਚ ਐ ਨਹੀਂ ਹੈਗਾ, ਉਹ ਨਹੀਂ ਹੈਗਾ। ਉਹਦੇ ਹੱਥਾਂ 'ਚ ਕਲਮ ਹੈ ਤੁਹਾਡੀ ਕਿਸਮਤ ਦੀ। ਜਿੰਨਾ ਵਿਸ਼ਵਾਸ ਰੱਖੋਗੇ ਨਾ, ਤਾਂ ਉਹਦੀ ਕਲਮ ਫਿਰ ਜਦੋਂ ਚੱਲਣੀ ਹੈ ਤਾਂ ਸਮਝੋ ਸਾਰੀ ਜ਼ਿੰਦਗੀ ਬਦਲ ਜਾਣੀ ਤੁਹਾਡੀ। ਘਬਰਾਇਆ ਨਾ ਕਰੋ, ਫਿਕਰ ਹੀ ਨਾ ਕਰਿਆ ਕਰੋ। ਮੈਂ ਤੇ ਕਹਿੰਦਾ ਜਿਹੜਾ ਤੁਹਾਡੇ ਬਾਰੇ ਗਲਤ ਬੋਲਦਾ ਨਾ, ਤੁਹਾਨੂੰ ਬਾਰ-ਬਾਰ ਨੀਵਾਂ ਸੁੱਟਣ ਦੀ ਕੋਸ਼ਿਸ਼ ਕਰਦੇ, ਤੁਹਾਨੂੰ ਗੱਲਾਂ ਸੁਣਾਉਂਦੇ ਜਿਹੜੇ, ਉਹਨਾਂ ਦੀ ਗੱਲ ਤੇ ਸੁਣਿਆ ਹੀ ਨਾ ਕਰੋ। ਤੁਸੀਂ ਆਪ ਸਗੋਂ ਕਿਹਾ ਕਰੋ ਹਾਂ ਕਿ ਮੈਨੂੰ ਮੇਰੇ ਮਾਲਕ ਤੇ ਬਹੁਤ ਭਰੋਸਾ, ਮੈਨੂੰ ਮੇਰੇ ਗੁਰੂ ਤੇ ਬਹੁਤ ਵਿਸ਼ਵਾਸ ਹੈ, ਉਹਨੇ ਮੇਰੇ ਨਾਲ ਗਲਤ ਨਹੀਂ ਹੋਣ ਦੇਣਾ। ਜਦੋਂ ਕੋਈ ਤੁਹਾਡੀ ਕਿਸਮਤ ਨੂੰ ਲੈ ਕੇ ਗੱਲ ਕਰੇ ਨਾ ਕਿ ਯਾਰ ਤੇਰੀ ਕਿਸਮਤ ਬੜੀ ਮਾੜੀ ਹੈ, ਤਾਂ ਸੁਣਨੀ ਨਹੀਂ ਇੰਨੀ ਗੱਲ। ਕਹਿਣਾ ਨਹੀਂ, ਮੇਰੀ ਕਿਸਮਤ ਤਾਂ ਬਹੁਤ ਵਧੀਆ, ਮੇਰੇ ਗੁਰੂ ਮਹਾਰਾਜ ਜੀ ਨੇ ਬਹੁਤ ਵਧੀਆ ਲਿਖਿਆ ਸਭ ਕੁਝ। ਸੋ ਦੁਨੀਆ ਕੋਸ਼ਿਸ਼ ਕਰੇਗੀ ਤੁਹਾਨੂੰ ਥੱਲੇ ਸੁੱਟਣ ਦੀ। ਇਹ ਸਮਾਂ ਹੁੰਦਾ ਤੇ ਸਮੇਂ ਨੂੰ ਪਾਰ ਕਰਨਾ, ਆਪਣੇ ਮਾਲਕ ਦਾ ਹੱਥ ਫੜ ਕੇ ਪਾਰ ਕਰਨਾ। ਉਹਦੇ ਤੇ ਵਿਸ਼ਵਾਸ ਰੱਖੋ, ਕਰਨਾ ਤਾਂ ਉਹਨੇ ਹੀ ਹੈ ਸਭ ਕੁਝ। ਹੱਥਾਂ ਦੀਆਂ ਲਕੀਰਾਂ ਵੇਖ ਕੇ ਡਰ ਜਾਓਗੇ ਤਾਂ ਫੇਰ ਥੋੜ੍ਹੀ ਅੱਗੇ ਵੱਧ ਪਾਓਗੇ। ਜਿੰਨੇ ਤੁਹਾਨੂੰ ਬਣਾਇਆ, ਉਹਦੇ ਤੇ ਬਸ ਆਪਣਾ ਵਿਸ਼ਵਾਸ ਰੱਖੋ ਕਿ ਉਹ ਚਾਹਵੇ ਤਾਂ ਇੱਕ ਪਲ ਦੇ ਅੰਦਰ ਮੇਰੀ ਕਿਸਮਤ ਬਦਲ ਸਕਦਾ। ਸਭ ਕੁਝ ਲਿਖ ਦੇਣਾ, ਦੇਖਣਾ ਉਹਨੇ ਤੁਹਾਡੇ ਨਸੀਬਾਂ 'ਚ, ਕੁਛ ਵੀ ਗਲਤ ਨਹੀਂ ਜੇ ਹੋਣ ਦੇਣਾ ਉਹਨੇ। ਫਿਰ ਕੀ ਆ, ਦੇਰੀ ਨਾਲ ਬਣ ਜਾਣਗੇ ਕੰਮ ਤੇ ਵਧੀਆ ਬਣਨਗੇ, ਬੜਾ ਸੋਹਣਾ ਦੇਗਾ ਰੱਬ ਤੁਹਾਨੂੰ ਸਭ ਕੁਝ। ਆਪਣੇ ਆਪ ਨੂੰ ਨੀਵਾਂ ਨਹੀਂ ਸੁੱਟੀ ਜਾਣਾ ਬਾਰ-ਬਾਰ। ਮਹਾਰਾਜ ਜੀ ਨੇ ਤੁਹਾਨੂੰ ਬਹੁਤ ਹੀ ਚੰਗਾ ਬਣਾਇਆ। ਆਪਣੀ ਮਿਹਨਤ ਕਰੋ, ਚੰਗੇ ਕਰਮ ਕਰਦੇ ਰਹੋ, ਕਦੇ ਕਿਸੇ ਦਾ ਦਿਲ ਨਾ ਦੁਖਾਓ। ਬਾਕੀ ਸਭ ਮਾਲਕ ਨੇ ਕਰਨਾ ਜੇ, ਉਹਦੇ ਹੱਥਾਂ 'ਚ ਹੀ ਸਭ ਕੁਝ ਹੈਗਾ। ਉਹਨੇ ਜਦੋਂ ਚਾਹਣਾ ਤਾਂ ਸਾਰੇ ਰੁਕੇ ਕੰਮ ਬਣ ਜਾਣੇ ਜੇ। ਤੁਸੀਂ ਅੱਜ ਰੋ ਰਹੇ ਹੋਵੋਗੇ ਕਿ ਮੇਰੇ ਹੱਥੋਂ ਇਹ ਚੀਜ਼ ਖੋਹ ਲਈ ਰੱਬ ਨੇ, ਪਰ ਮਾਲਕ ਨੇ ਤੁਹਾਨੂੰ ਉਹਦੇ ਨਾਲੋਂ ਲੱਖ ਕੀ ਕਰੋੜ ਗੁਣਾ ਵੱਧ ਵਧੀਆ ਚੀਜ਼ ਦੇਣੀ ਹੈ। ਉਹਨੇ ਤੁਹਾਡੀ ਝੋਲੀ 'ਚ ਇੰਨੇ ਜ਼ਿਆਦਾ ਸੁੱਖ ਪਾਉਣੇ ਆ, ਇੰਨੇ ਖਜ਼ਾਨਿਆਂ ਨਾਲ ਭਰ ਦੇਣੀ ਤੁਹਾਡੀ ਜ਼ਿੰਦਗੀ ਕਿ ਤੁਸੀਂ ਆਪ ਦੇਖਣਾ ਫਿਰ ਹੈਰਾਨ ਹੋਵੋਗੇ ਬਾਰ-ਬਾਰ, ਤੇ ਫਿਰ ਹਰ ਘੜੀ ਸ਼ੁਕਰਾਨਾ ਕਰੀ ਜਾਓਗੇ ਮਾਲਕ ਦਾ।
ਕਿ ਸੱਚੀ ਰੱਬਾ, ਮੇਰੀ ਇੰਨੀ ਔਕਾਤ ਨਹੀਂ ਸੀ, ਇਹ ਤਾਂ ਬਹੁਤ ਹੀ ਅੱਗੇ ਦਾ ਦੇ ਦਿੱਤਾ ਤੂੰ ਮੈਨੂੰ, ਇਹ ਤਾਂ ਮੇਰੇ ਕਰਮਾਂ 'ਚ ਵੀ ਨਹੀਂ ਹੋਣਾ ਜਿਹੜਾ ਤੂੰ ਮੇਰੀ ਝੋਲੀ ਪਾ ਦਿੱਤਾ। ਵਿਸ਼ਵਾਸ ਹੀ ਤੁਹਾਨੂੰ ਅੱਗੇ ਲੈ ਕੇ ਜਾਂਦਾ ਜੇ। ਜਿੰਨਾ ਵਿਸ਼ਵਾਸ ਕਰੋਗੇ ਨਾ, ਤਾਂ ਫਿਰ ਗੁਰੂ ਮਹਾਰਾਜ ਨੇ ਤੁਹਾਡੇ ਲਈ ਇੰਨਾ ਕੁਛ ਕਰਕੇ ਦਿਖਾਣਾ ਜ਼ਿੰਦਗੀ 'ਚ, ਜਿਹੜਾ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਏਗੀ। ਦੁਨੀਆ ਹੈਰਾਨ ਹੋ ਜਾਏਗੀ ਬਾਰ-ਬਾਰ ਵੇਖ ਕੇ ਕਿ ਇਹਦੇ ਮਾਲਕ ਨੇ ਤੈਨੂੰ ਕਿੱਥੇ ਬਿਠਾ ਤਾ, ਆਪਾਂ ਤੈਨੂੰ ਐਵੇਂ ਗੱਲਾਂ ਸੁਣਾਈ ਜਾਂਦੇ ਸੀ। ਦੁਨੀਆ ਦੇ ਮੂੰਹ ਬੰਦ ਕਰਾ ਦਿੰਦਾ ਜੇ ਪਰਮਾਤਮਾ, ਇਹ ਗੱਲ ਯਾਦ ਰੱਖਣਾ। ਅੱਜ ਜਿਹੜੇ ਤੁਹਾਨੂੰ ਧੱਕੇ ਮਾਰ ਰਹੇ ਨਾ, ਪਿੱਛੇ ਕਰ ਰਹੇ ਤੁਹਾਨੂੰ ਬਾਰ-ਬਾਰ ਕਿ ਇਹਦਾ ਤਾਂ ਮਾੜਾ ਸਮਾਂ, ਇਹਦੇ ਨਾਲ ਨਹੀਂ ਬਹਿਣਾ ਆਪਾਂ, ਦੁਨੀਆ ਤਰਸੇਗੀ ਕੱਲ੍ਹ ਨੂੰ ਫਿਰ। ਮਾਲਕ ਦਾ ਪੂਰਾ ਭਰੋਸਾ ਰੱਖੋ, ਉਹਨੇ ਤੁਹਾਡੀ ਬੇੜੀ ਨੂੰ, ਤੁਹਾਡੀ ਜ਼ਿੰਦਗੀ ਨੂੰ ਕਿਸੇ ਵੀ ਤੂਫਾਨਾਂ 'ਚ ਡੁੱਬਣ ਨਹੀਂ ਜੇ ਦੇਣਾ। ਸਭ ਕੁਝ ਵਧੀਆ ਹੋਣਾ ਜੇ, ਮੈਂ ਕਿਹਾ ਤੁਹਾਨੂੰ ਸਭ ਕੁਝ ਵਧੀਆ ਹੋਏਗਾ। ਤੁਹਾਡੇ ਪਰਿਵਾਰ 'ਚ, ਤੁਹਾਡੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਹਰ ਜਗ੍ਹਾ ਉਹ ਲੈ ਕੇ ਆਏਗਾ। ਬੜੀ ਸੋਹਣੀ ਰੋਟੀ ਚਲਾਏਗਾ ਮਾਲਕ। ਸਾਰੀਆਂ ਦਾਤਾਂ ਪਾ ਦੇਣੀਆਂ ਉਹਨੇ ਝੋਲੀ 'ਚ ਤੁਹਾਡੀ। ਦੁਨੀਆ ਨੂੰ ਮਨਾਉਣ ਪਿੱਛੇ ਨਾ ਲੱਗੇ ਰਹੋ, ਇਸ ਸੰਸਾਰ ਨੂੰ ਮਨਾਉਣ ਪਿੱਛੇ ਨਾ ਲੱਗੇ ਰਹੋ। ਸੰਸਾਰ ਰੁੱਸਦਾ ਰੁੱਸ ਜਾਵੇ, ਕੋਈ ਗੱਲ ਨਹੀਂ, ਆਪਣੇ ਮਾਲਕ ਨੂੰ ਮਨਾਓ, ਮਾਲਕ ਨਹੀਂ ਰੁੱਸਣਾ ਚਾਹੀਦਾ। ਉਹਦੀ ਬਾਂਹ ਫੜ ਕੇ ਰੱਖੋ ਬਸ, ਡੋਲਣਾ ਨਹੀਂ ਕਿਤੇ ਵੀ। ਮੰਜ਼ਿਲ ਦੀ ਟੈਨਸ਼ਨ ਹੀ ਨਾ ਲਓ, ਦੇਖਣਾ ਉਹਨੇ ਕਿੰਨੀ ਸੋਹਣੀ ਮੰਜ਼ਿਲ ਤੁਹਾਡੇ ਨਸੀਬਾਂ 'ਚ ਲਿਖ ਦੇਣੀ ਹੈ।